ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਅੱਜ ਆ ਸਾਡਾ ਦਿਨ ਸਤਾਰਵਾਂ, ਜੋ ਸਾਰੇ ਦਿਨਾਂ ਤੋਂ ਬਹੁਤ ਵੱਖਰਾ ਹੋਊਗਾ। ਅੱਜ ਅਸੀਂ ਉੱਠ ਕੇ ਬਾਬਾ ਬੋਲਦੇ ਸਵੇਰੇ ਅੰਮ੍ਰਿਤ ਵੇਲੇ
ਜਪੋ ਸਤਿਨਾਮ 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 ਜੀ।
ਤੇ ਫੇਰ ਚਲੇ ਗਏ Fatehgarh Sahib ਦੇ ਲੰਗਰਾਂ ਦੀ ਉਗਰਾਹੀ ਵਾਸਤੇ ਪਿੰਡ 'ਚ। ਵਿਹਲੇ ਬੰਦੇ 'ਚ ਵੀ ਨਾ ਇੱਕ ਬਰਕਤ ਹੁੰਦੀ ਹੈ, ਰੱਬ ਉਹਦੇ ਹਿੱਸੇ ਸੇਵਾ ਬਹੁਤ ਪਾਉਂਦਾ। ਸੋ ਇਸ ਕਰਕੇ ਇਹਦੇ 'ਚ ਵੀ ਖੁਸ਼ ਹੀ ਰਿਹਾ ਕਰੋ, ਇਹ ਰੱਬ ਦੇ ਰੰਗ ਹੀ ਹੁੰਦੇ ਨੇ। ਅੱਜ ਕੱਲ੍ਹ ਦੇ ਕਮਰਸ਼ੀਅਲ ਯੁੱਗ 'ਚ ਜਿੱਥੇ ਵਿਆਹਾਂ ਦੇ ਸ਼ਗਨ ਵੀ ਲੋਕ ਇੱਕ ਦੂਜੇ ਦੇ ਹੱਥ ਭੇਜ ਦਿੰਦੇ ਨੇ, ਉੱਥੇ ਸਾਡੀਆਂ ਬੀਬੀਆਂ ਇਕੱਲੇ ਪੈਸੇ ਫੜਾਉਣ ਦੀ ਬਜਾਏ ਦੇਗਾਂ ਲਈ, ਜੋਤਾਂ ਲਈ ਘਿਓ ਰਸਦ ਵੀ ਨਾਲ ਦੀ ਨਾਲ ਫੜਾਉਂਦੀਆਂ। ਫੇਰ ਅਸੀਂ ਆ ਕੇ ਕੀਤੀ ਜੀ ਟਰਾਲੀ ਤਿਆਰ, ਤੰਬੂ ਕਸਿਆ ਉੱਪਰ ਤੇ ਪਾਠੀ ਸਿੰਘ ਜੀ ਤੋਂ ਕਰਾ ਕੇ ਅਰਦਾਸ ਪਾ ਦਿੱਤੇ ਚਾਲੇ। Fatehgarh Sahib ਪਹੁੰਚਣ ਸਾਰ ਸਭ ਤੋਂ ਪਹਿਲਾਂ ਮੈਂ ਜਾਂਦਾ ਹੁੰਦਾ ਜੋਤੀ ਸਰੂਪ ਸਾਹਿਬ, ਜਿੱਥੇ ਜਾ ਕੇ ਆਲਵੇਜ਼ ਮੂੰਹ ਚੋਂ ਇਹੀ ਆਵਾਜ਼ ਨਿਕਲਦੀ ਆ ਵੀ ਮਹਾਰਾਜ ਤੇਰੇ ਅਸੂਲਾਂ ਤੋਂ ਜ਼ਰੂਰ ਭਟਕੇ ਹੋ ਸਕਦੇ ਆ, ਪਰ ਕਦੇ ਤੇਰੇ ਰਾਹਾਂ ਤੋਂ ਨਹੀਂ। ਇਸ ਤੋਂ ਬਾਅਦ ਜਾਈਦਾ ਜੀ ਮੇਨ ਦਰਬਾਰ ਸਾਹਿਬ 'ਚ, ਫਿਰ ਭੋਰਾ ਸਾਹਿਬ, ਫਿਰ ਠੰਡਾ ਬੁਰਜ 'ਚ, ਫਿਰ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ 'ਚ, ਤੇ ਫਿਰ ਜਾਈਦਾ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੇ ਵਿੱਚ। ਤੇ ਇਸ ਤੋਂ ਬਾਅਦ ਦਿਨ ਰਾਤ ਰੱਬ ਜਿੰਨੀ ਸਾਡੇ ਕਰਮਾਂ 'ਚ ਪਾਉਂਦਾ ਲੰਗਰਾਂ 'ਚ ਕਰੀਦੀ ਹੈ ਜੀ ਸੇਵਾ। ਇੱਕ ਗੱਲ ਇੱਥੇ ਆ ਕੇ ਪਤਾ ਲੱਗਦੀ ਹੈ ਵੀ ਸਿੱਖੀ ਦੇ ਮੂਹਰੇ ਤਿੰਨ ਸੱਸੇ ਹੋਰ ਲੱਗਦੇ ਨੇ। ਪਹਿਲਾ ਸੱਸਾ ਸ਼ਹੀਦੀਆਂ ਦਾ, ਦੂਜਾ ਸੱਸਾ ਸਰਹਿੰਦ ਦਾ, ਤੀਜਾ ਸੱਸਾ ਸਾਹਿਬਜ਼ਾਦਿਆਂ ਦਾ। ਇਹ ਤਿੰਨੇ ਸੱਸਿਆਂ ਨਾਲ ਜੁੜ ਕੇ ਬਣਦੀ ਹੈ ਸਿੱਖੀ। ਜਿਵੇਂ ਕਿਸੇ ਕੀਮਤੀ ਘਰ ਤੇ ਕਾਰ ਦੀ ਕਿਸ਼ਤ ਹਰ ਸਾਲ ਛਮਾਹੀ ਜਾਂਦੀ ਹੈ, ਉਵੇਂ ਹਰ ਇੱਕ ਪੰਜਾਬੀ ਦੀ ਕੀਮਤੀ ਜ਼ਿੰਦਗੀ ਦੀ ਕਿਸ਼ਤ ਹਰ ਸਾਲ ਸ਼ਹੀਦੀ ਜੋੜ ਮੇਲੇ ਤੇ ਸੇਵਾ ਕਰਕੇ ਭਰੀ ਜਾਂਦੀ। ਆਓ ਚੱਲੀਏ ਆਪੋ ਆਪਣੀ ਜ਼ਿੰਦਗੀ ਦੀਆਂ ਕਿਸ਼ਤਾਂ ਭਰਨ ਤੇ ਸ਼ਹੀਦਾਂ ਦੇ ਚਰਨ।